ਵਿਧਾਨ ਸਭਾ ਦਾ ਜੀ ਸੈਸ਼ਨ ਹੋਇਆ ਚ ਬਜਟ ਪਾਸ ਕੀਤਾ ਗਿਆ, ਮਹਿਲਾਵਾਂ ਲਈ ਕੁਝ ਨਹੀਂ ਰੱਖਿਆ ਗਿਆ, ਵਾਅਦੇ ਕਰਕੇ ਸਰਕਾਰ ਮੁੱਕਰ ਗਈ, ਸਰ ਕਿੱਦਾਂ ਦੇ?
ਦੇਖੋ, ਇਹ ਜਿਹੜਾ ਬਜਟ ਪੇਸ਼ ਹੋਇਆ, ਇਹ ਸਿਰਫ ਜਿਹੜਾ ਕੇਂਦਰੀ ਸਰਕਾਰ ਦੀਆਂ ਗਰੰਟਾਂ ਆਉਂਦੀਆਂ ਜਾਂ ਜਿਹੜਾ ਲੋਨ ਇਹ ਹਰ ਮਹੀਨੇ ਲੈ ਰਹੇ ਹੈ, ਹਰ ਰੋਜ਼ ਲੈ ਰਹੇ ਹੈ, ਲਗਭਗ ਸੌ ਕਰੋੜ ਰੁਪਈਆ ਹਰ ਰੋਜ਼ ਦਾ ਪੰਜਾਬ ਤੇ ਹੋਰ ਕਰਜ਼ਾ ਚੜ੍ਹ ਜਾਂਦਾ, ਸਿਰਫ ਉਸ ਦਾ ਵਿਖਿਆਨ ਕੀਤਾ ਗਿਆ ਹੈ। ਕੋਈ ਰਾਹਤ, ਕੋਈ ਤੋਹਫਾ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤਾ ਗਿਆ। ਆਉਣ ਵਾਲੇ ਸਾਲ ਦੇ ਵਿੱਚ ਕੋਈ ਇਹਨਾਂ ਪਾਸ ਰੋਲ ਮਾਡਲ ਨਹੀਂ ਹੈ, ਕਿਸ ਤਰੀਕੇ ਦੇ ਨਾਲ ਸਰਕਾਰ ਚੱਲਣੀ ਹੈ, ਕਿਆ ਸੁਵਿਧਾਵਾਂ ਦੇਣੀਆਂ, ਕੁਛ ਵੀ ਵਿਖਿਆਨ ਨਹੀਂ ਕੀਤਾ ਗਿਆ। ਅਸਲ ਦੇ ਵਿੱਚ ਇੱਕ ਫਾਈਨੈਂਸ਼ੀਅਲ ਐਮਰਜੈਂਸੀ ਦੇ ਤਰੀਕ ਤੌਰ 'ਤੇ ਇਹ ਸਰਕਾਰ ਚੱਲ ਰਹੀ ਹੈ। ਪੰਜਾਬ ਦੇ ਵਿੱਚ ਪੈਸੇ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ। ਉੱਪਰ ਤੇ ਲਿਫਾਫੇਬਾਜ਼ੀ, ਬਿਲਡਿੰਗਾਂ ਨੂੰ ਰੰਗ ਕਰਕੇ ਦਿਖਾਈ ਜਾਂਦੇ ਆ, ਲੇਕਿਨ ਹੈ ਕੁਛ ਨਹੀਂ। ਪੰਜਾਬ ਨੂੰ ਦੇਣ ਨੂੰ ਇਹਨਾਂ ਪਾਸ ਕੁਛ ਨਹੀਂ। ਔਰਤਾਂ ਨੂੰ ਅੱਜ ਉਮੀਦ ਸੀ ਕਿ ਸ਼ਾਇਦ ਹੁਣ ਤੋਂ ਇੱਕ ਹਜ਼ਾਰ ਰੁਪਈਆ ਦੇ ਦੇਣ, ਲੇਕਿਨ ਉਹ ਵੀ ਉਹਦੇ ਵਾਸਤੇ ਕੋਈ ਬਜਟ ਨਹੀਂ ਰੱਖਿਆ ਗਿਆ, ਕੋਈ ਨਵੇਂ ਸਕੂਲਾਂ ਵਾਸਤੇ ਨਹੀਂ ਰੱਖਿਆ ਗਿਆ, ਨਵੇਂ ਹਸਪਤਾਲਾਂ ਵਾਸਤੇ ਨਹੀਂ ਕੁਝ ਰੱਖਿਆ ਗਿਆ। ਸਿਰਫ ਸਫੈਦੀਆਂ ਕਰਨ ਵਾਲੀ ਸਰਕਾਰ ਹੈ, ਇਹਦੇ ਵੱਲ ਪੱਲੇ ਕੁਛ ਨਹੀਂ ਹੈ। ਅਤੇ ਇਹ ਇੱਕ ਇਨਐਕਸਪੀਰੀਅੰਸਡ, ਜਿਨ੍ਹਾਂ ਨੂੰ ਕੋਈ ਤਜਰਬਾ ਹੀ ਨਹੀਂ ਹੈ, ਸਿਰਫ ਡਰਾਮੇਬਾਜ਼ੀ ਕਰਨ ਜਾਣਦੇ, ਇਸ ਤੋਂ ਇਲਾਵਾ ਕੁਛ ਨਹੀਂ।
ਸਰ, ਵਿਧਾਨ ਸਭਾ ਦੇ ਵਿੱਚ ਤੁਸੀਂ ਦੇਖਿਆ ਭਾਸ਼ਾ ਜਿਹੜੀ ਆ ਬੜੀ
ਸਰ, ਭਾਸ਼ਾ ਕਿੱਦਾਂ ਦੀ ਦੇਖਦੇ ਹੋ, ਭਾਸ਼ਾ ਜਿਹੜੀ ਵਰਤੀ ਗਈ ਹੈ ਸੀਐਮ ਵੱਲੋਂ?
ਦੇਖੋ, ਜਿਹੜੀ ਇਕੱਲੇ ਇਕੱਲੇ ਦੁਨੀਆ ਨੇ ਦੇਖ ਲਈ ਹੈ, ਹੁਣ ਤੁਸੀਂ ਮੇਤੇ ਕਿਆ ਪੁੱਛਦੇ? ਮੈਂ ਪਹਿਲਾਂ ਕਿਹਾ ਸੀ ਕਿ Stage ਚਲਾਉਣ ਦੇ ਵਿੱਚ ਔਰ State ਚਲਾਉਣ ਦੇ ਵਿੱਚ ਫਰਕ ਹੈ। ਅੱਜ ਵੀ ਇਹ Stage ਹੀ ਚਲਾਈ ਜਾ ਰਹੀ ਹੈ, State ਚਲਾਉਣ ਦਾ ਇਹਨਾਂ ਨੂੰ ਕੋਈ ਤਰੀਕਾ ਨਹੀਂ ਹੈ।
ਦੀ ਸੈਂਟਰ।
ਧੰਨਵਾਦ।
Subscribe to One India channel and never miss an update.